ਅੱਜ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ 12ਵੀਂ ਪਾਸ ਬਾਅਦ ਚ ਹੁੰਦੇ ਆ, ਪਹਿਲਾਂ ਆਂਦੇ ਜੇ ਵਿਦੇਸ਼ ਦੀ ਧਰਤੀ ਤੇ ਜਾਣਾ ਹੈ, ਪਰ ਤੁਸੀਂ ਆਪਣਾ ਸੈਟਅਪ ਲਾ ਲਿਆ, ਕਿਉਂ ਮਨ ਦੇ ਵਿੱਚ ਵਿਚਾਰ ਆਇਆ?
ਮਨ ਦੇ ਵਿੱਚ ਹੈਗਾ ਨਹੀਂ ਸੀ ਸ਼ੁਰੂ ਤੋਂ ਬਾਹਰ ਜਾਣਾ ਹੈ, ਤੇ ਮੈਂ ਕਿਹਾ ਨਹੀਂ, ਇੱਥੇ ਰਹਿ ਕੇ ਕੰਮ ਕਰਨਾ। ਮੈਂ ਜੌਬ ਕੀਤੀ ਹੈ ਪ੍ਰਾਈਵੇਟ ਸੈਕਟਰ ਦੇ ਵਿੱਚ।
ਜੇ ਵਿਦੇਸ਼ ਦੀ ਧਰਤੀ ਤੇ ਜਾਂਦੇ ਅਸੀਂ, ਉੱਥੇ ਡਾਲਰ ਜਿਹੜੇ ਨੇ ਆਸਾਨੀ ਨਾਲ ਨਹੀਂ ਮਿਲ ਜਾਂਦੇ, ਬੜੀ ਮਿਹਨਤ ਲਾਉਣੀ ਪੈਂਦੀ ਹੈ।
ਉੱਥੇ ਵੀ ਮੈਂ ਕਹਿੰਦਾ ਜੋ ਇੱਥੇ ਮਿਹਨਤ ਮੈਂ ਕਰਦਾ ਪਿਆ, ਉਹ ਤੋਂ ਡਬਲ ਮਿਹਨਤ ਕਰਨੀ ਪੈਂਦੀ ਹੈ ਉੱਥੇ। ਤਾਂ ਜਾ ਕੇ ਤੁਸੀਂ ਅਰਨ ਕਰਦੇ ਜੋ, ਆਪਣੀ ਫੈਮਿਲੀ ਤੋਂ ਦੂਰ ਰਹਿੰਦੇ ਜੋ। ਜੇ ਤੁਸੀਂ ਫੈਮਿਲੀ ਦੇ ਲਾਗੇ ਰਹਿ ਕੇ ਅਰਨਿੰਗ ਕਰੋ ਤੇ ਯਾਰ ਬੈਸਟ ਹੈ ਨਾ ਫਿਰ।
ਯਾਰਾਂ ਦੋਸਤਾਂ, ਭੈਣ ਭਰਾ, ਰਿਸ਼ਤੇਦਾਰ ਸਭ ਤਾਨੇ ਮੇਨੇ ਨਹੀਂ ਮਾਰੇ ਕਿ ਇੰਨੀ ਪੜ੍ਹਾਈ ਤੋਂ ਬਾਅਦ ਵੀ ਆਪਣਾ ਬਿਜ਼ਨਸ ਚਲਾਉਣ ਦੀ ਜਗ੍ਹਾ ਤੂੰ ਸੈਟਅਪ ਲਾ ਲਿਆ ਵੀਰੇ, ਰੇਹੜੀ ਲਾ ਲਈ?
ਨਹੀਂ, ਉਹ ਜਿਹੜੇ ਤਾਨੇ ਮਾਰਦੇ ਮੈਂ ਉਹਨਾਂ ਤੋਂ ਜ਼ਿਆਦਾ ਹੀ ਕਮਾਉਂਦਾ। ਤੁਸੀਂ ਕੁਝ ਵੀ ਕੰਮ ਕਰ ਲਓ, ਲੋਕਾਂ ਨੇ ਤੁਹਾਨੂੰ ਬੋਲਣਾ ਹੀ ਆ। ਮਤਲਬ ਜੇ ਤੁਸੀਂ ਪਲੱਸ ਪੋਜ਼ਿਟਿਵ ਕੰਮ ਕਰਦੇ ਜੋ ਤਾਂ ਉਹ 'ਚ ਵੀ ਉਹਨਾਂ ਨੇ ਬੋਲਣਾ, ਕਿਉਂਕਿ ਸਾਰਿਆਂ ਦੀ ਸੋਚ ਵੱਖਰੀ ਵੱਖਰੀ ਹੁੰਦੀ ਆ।
ਤੁਸੀਂ ਜਿਹੜਾ ਰੋਡ ਤੇ ਲਾਇਆ ਸੈਟਅਪ ਤੇ ਤੁਹਾਡੇ ਆਉਣ ਜਾਣ ਵਾਲੇ ਜ਼ਰੂਰ ਇੱਥੇ ਆਉਂਦੇ ਨੇ।
ਬਿਲਕੁਲ। ਪਹਿਲਾਂ ਭਾਈ ਗਰਮੀਆਂ ਦੇ ਵਿੱਚ ਲੱਸੀ ਦਿੰਦਾ ਸੀ ਮੈਂ, ਲੱਸੀ ਨੂੰ ਬਹੁਤ ਪਿਆਰ ਦਿੱਤਾ ਲੋਕਾਂ ਨੇ, ਤੇ ਹੁਣ ਮੈਂ ਗੁੜ ਵਾਲੀ ਤੇ ਰੌਹ ਵਾਲੀ ਖੀਰ ਰੱਖੀ ਆ ਤੇ ਨਾਲ ਰਾਜਮਾ ਚਾਵਲ ਹੈਗੇ ਆ।
ਕੀ ਰੇਟ ਲਾਤੇ ਭਾਜੀ ਤੁਸੀਂ?
ਰਾਜਮਾ ਚਾਵਲ ਦੀ ਪਲੇਟ ਹੈਗੀ ਹੈ 40 ਰੁਪਏ ਦੀ, 40 ਰੁਪਏ ਦੀ ਹੀ ਖੀਰ ਰੱਖੀ ਹੈ ਮੈਂ।
ਪਿਤਾ ਜੀ ਡਿਫੈਂਸ ਦੇ ਵਿੱਚ ਨੇ, ਪਿਤਾ ਜੀ ਨੇ ਇਹ ਨਹੀਂ ਸੋਚਿਆ ਚੱਲ ਬਾਹਰ ਨਹੀਂ ਜਾਣਾ ਤੁਸੀਂ ਤਾਂ ਡਿਫੈਂਸ ਵਾਲੀ ਲਾਈਨ ਚੁਣ ਲਓ?
ਡਿਫੈਂਸ ਬੇਸਿਕਲੀ ਮੈਂ ਮੈਡੀਕਲੀ ਅਨਫਿਟ ਸੀ ਤੇ ਉਹਦੇ ਵੱਲ ਮੈਂ ਗਿਆ ਹੀ ਨਹੀਂ। ਫਿਰ ਇੱਕ ਅੱਧੀ ਵਾਰੀ ਟਰਾਈ ਕੀਤਾ, ਬਟ ਉਸ ਤੋਂ ਬਾਅਦ ਮੈਂ ਉੱਧਰ ਗਿਆ ਹੀ ਨਹੀਂ ਕਿਉਂਕਿ ਮੈਨੂੰ ਪਤਾ ਸੀ ਮੈਂ ਨਹੀਂ ਸਿਲੈਕਟਡ ਹੋ ਸਕਦਾ।
12 ਵਜੇ ਆਉਂਦੇ ਹੋ, ਰਾਜਿਆਂ ਦੀ ਤਰ੍ਹਾਂ ਆਉਂਦੇ ਹੋ ਤੇ ਰਾਜਿਆਂ ਦੀ ਤਰ੍ਹਾਂ ਚੱਲ ਜਾਂਦੇ ਹੋ।
ਹਾਂਜੀ।
ਤੇ ਹੋਂਡਾ ਸਿਟੀ ਤੇ ਆਉਂਦਾ ਮੇਰਾ ਵੀਰ।
ਹੋਂਡਾ ਸਿਟੀ ਬੇਸਿਕਲੀ ਫੈਮਿਲੀ ਵਾਸਤੇ ਕਾਰ ਲਿੱਤੀ ਸੀ ਮੈਂ, ਇਹ ਮਤਲਬ ਕੋਈ ਪਾਰਟਿਕੂਲਰ ਇਹਦੇ ਵਾਸਤੇ ਨਹੀਂ ਲਿੱਤੀ ਸੀ ਕਿ ਮੈਂ ਹੋਂਡਾ ਸਿਟੀ 'ਚ ਜਾ ਕੇ ਰਾਜਮਾ ਚਾਵਲ ਵੇਚਣੇ ਆ। ਇੱਕ ਵਾਹੀਕਲ ਚਾਹੀਦਾ ਸੀ ਬੇਸਿਕਲੀ, ਉਹ ਆਪਾਂ ਯੂਜ਼ ਕਰ ਲਿਆ ਮੈਂ।
ਜ਼ਿਆਦਾਤਰ ਤੁਹਾਡੀ ਏਜ ਦੇ ਜਿਹੜੇ ਨੌਜਵਾਨ ਵੀਰ ਨੇ ਸਾਡੇ, ਉਹ ਮੰਜੇ ਤੋਂ ਨਹੀਂ ਉੱਠਦੇ ਨੇ ਜਿੰਨਾ ਚਿਰ ਮੰਮੀ ਜਾਂ ਭੈਣ ਜਾਂ ਚਾਹ ਨਾ ਲੈ ਕੇ ਆਵੇ। ਤੇ ਇਹ ਚੀਜ਼ਾਂ ਤੁਸੀਂ ਆਪ ਬਣਾਉਂਦੇ ਹੋ ਜਾਂ ਕਿਵੇਂ ਤਿਆਰ ਹੁੰਦੀਆਂ ਨੇ?
ਮੈਂ ਚਲੋ ਕੁਕਿੰਗ ਲਾਈਨ 'ਚ ਨਹੀਂ ਹੈਗਾ ਸੀ, ਲੱਸੀ ਦਾ ਕੰਮ ਮੈਂ ਕਰਦਾ ਸੀ ਤੇ ਲੱਸੀ ਤੇ ਮੈਂ ਖੁਦ ਹੀ ਪ੍ਰਿਪੇਅਰ ਕਰਦਾ ਸੀ, ਬਟ ਜਿਹੜੇ ਰਾਜਮਾ ਚਾਵਲ ਹੈਗੇ ਆ ਜਾਂ ਖੀਰ ਹੈਗੀ ਆ, ਇਹ ਮੇਰੀ ਮਦਰ ਪ੍ਰਿਪੇਅਰ ਕਰਦੀ ਆ।
ਕਿੰਨੀਆਂ ਵੀ ਪਰੇਸ਼ਾਨੀਆਂ ਆਈਆਂ ਸੀ ਜਦੋਂ ਨਵਾਂ ਨਵਾਂ ਸੈਟਅਪ ਲਾਇਆ?
ਫੂਡ ਨੂੰ ਪ੍ਰਿਪੇਅਰ ਕਰਨਾ, ਸਮਾਨ ਇਕੱਠਾ ਕਰਨਾ, ਕਿਉਂਕਿ ਹਰ ਕੋਈ ਵੀ ਕੰਮ ਕਰਦੇ ਹੋ ਈਜ਼ੀ ਨਹੀਂ ਹੁੰਦਾ। ਨੋ ਡਾਊਟ ਹੈ। ਹਾਂ, ਮੈਂ ਇੱਥੇ 12 ਵਜੇ ਆਣਾ, 4 ਵਜੇ ਚੱਲ ਜਾਣਾ, ਪਰ 12 ਵਜੇ ਆਉਣ ਤੋਂ ਪਹਿਲਾਂ ਜੋ ਪ੍ਰਿਪਰੇਸ਼ਨ ਹੁੰਦੀ ਆ, ਉਹ ਵੀ ਮੈਂ ਕਰਦਾ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ ਤੇ ਤੁਸੀਂ ਜੁੜੇ ਹੋ NATION POST ਨਾਲ। ਦੋਸਤੋ, ਪੰਜਾਬ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ ਵਿਦੇਸ਼ਾਂ ਵੱਲ ਜਾ ਰਹੀ ਹੈ ਤੇ ਬਹੁਤੇ ਮਾਪੇ ਵੀ ਚਾਹੁੰਦੇ ਨੇ ਕਿ ਉਹਨਾਂ ਦੇ ਲਾਡਲੇ ਜਿਹੜੇ ਨੇ ਵਿਦੇਸ਼ ਦੀ ਧਰਤੀ ਤੇ ਜਾਣ ਅਤੇ ਆਪਣੀ ਰੋਜੀ ਰੋਟੀ ਵਧੀਆ ਤਰ੍ਹਾਂ ਚਲਾਉਣ। ਪਰ ਇਹ ਵੀ ਸੱਚ ਹੈ ਕਿ ਵਿਦੇਸ਼ ਜਾਣਾ ਨੌਜਵਾਨਾਂ ਦੀ ਮਜਬੂਰੀ ਹੈ, ਕਿਉਂਕਿ ਪਰਿਵਾਰ ਪਾਲਣ ਵਾਸਤੇ ਪਰਿਵਾਰ ਤੋਂ ਦੂਰ ਹੋਣਾ ਪੈ ਰਿਹਾ ਹੈ। ਤਾਂ ਪਰ ਅੱਜ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਕਰ ਰਿਹਾ, ਜਿੱਥੇ ਨੌਜਵਾਨ ਵੀਰ ਹੈ ਜਿਹੜਾ BBA ਦੀ ਪੜ੍ਹਾਈ ਕੀਤੀ ਹੋਈ ਹੈ ਅਤੇ ਆਪਣਾ ਇਹ ਸਟਾਰਟਅਪ ਲਾਇਆ ਹੋਇਆ ਹੈ ਤੇ ਬਹੁਤ ਜਿਹੜੇ ਨੌਜਵਾਨ ਵੀਰ ਨੇ ਸਾਡੇ ਵਿਦੇਸ਼ਾਂ ਦੀ ਧਰਤੀ ਤੇ ਜਾਂਦੇ ਨੇ ਅਤੇ ਆਪਣੇ ਮਾਪਿਓ ਤੋਂ ਦੂਰ ਹੋ ਜਾਂਦੇ ਨੇ, ਆਪਣੇ ਪਰਿਵਾਰ ਤੋਂ ਦੂਰ ਹੋ ਜਾਂਦੇ ਨੇ, ਪਰ ਇਹ ਨੌਜਵਾਨ ਵੀਰ ਨੇ BBA ਦੀ ਪੜ੍ਹਾਈ ਤੋਂ ਬਾਅਦ ਵੀ ਆਪਣਾ ਸਟਾਰਟਅਪ ਲਾਇਆ ਰੋਡ ਦੇ ਸਾਈਡ ਤੇ ਤੇ ਆਪਣਾ ਹੀ ਇੱਥੇ ਪਰਿਵਾਰ ਪਾਲਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਮਨਪ੍ਰੀਤ ਵੀਰ ਸਾਡੇ ਨਾਲ ਹੈ, ਗੱਲਬਾਤ ਜ਼ਰੂਰ ਕਰਾਂਗੇ। ਮਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਵਧੀਆ ਭਾਈ, ਵਧੀਆ।
ਮਨਪ੍ਰੀਤ ਵੀਰੇ, ਅੱਜ ਦੀ ਨੌਜਵਾਨ ਪੀੜ੍ਹੀ ਹੈ ਜਿਹੜੀ 12ਵੀਂ ਪਾਸ ਬਾਅਦ ਚ ਹੁੰਦੇ ਆ, ਪਹਿਲਾਂ ਆਂਦੇ ਜੇ ਵਿਦੇਸ਼ ਦੀ ਧਰਤੀ ਤੇ ਜਾਣਾ ਹੈ ਤੇ ਪਾਸਪੋਰਟ ਪਹਿਲਾਂ ਤਿਆਰ ਹੁੰਦੇ ਨੇ ਉਹਨਾਂ ਦੇ, ਪਰ ਤੁਸੀਂ ਆਪਣਾ ਸਟਾਰਟਅਪ ਲਾ ਲਿਆ, ਕਿਉਂ ਮਨ ਦੇ ਵਿੱਚ ਵਿਚਾਰ ਆਇਆ?
ਜੀ ਬਿਲਕੁਲ। ਬੇਸਿਕਲੀ ਭਾਈ, ਮਨ ਦੇ ਵਿੱਚ ਸ਼ੁਰੂ ਤੋਂ ਹੀ ਨਹੀਂ ਹੈਗਾ ਸੀ ਕਿ ਬਾਹਰ ਜਾਣਾ ਹੈ।
ਜੀ।
ਫੈਮਿਲੀ 'ਚ ਕਲਚਰ ਹੀ ਨਹੀਂ ਉਦਾਂ ਦਾ ਸੀ। ਨੋ ਡਾਊਟ ਜਾ ਸਕਦੇ ਸੀ, ਪੈਸਾ ਲਾ ਸਕਦੇ ਸੀ, ਮੇਰੇ ਫਾਦਰ ਸਾਹਿਬ ਡਿਫੈਂਸ ਹੈਗੇ ਆ, ਤੇ ਪਰ ਮਨ ਦੇ ਵਿੱਚ ਹੈਗਾ ਨਹੀਂ ਸੀ ਸ਼ੁਰੂ ਤੋਂ ਬਾਹਰ ਜਾਣਾ ਹੈ। ਤੇ ਮੈਂ ਕਿਹਾ ਨਹੀਂ, ਇੱਥੇ ਰਹਿ ਕੇ ਕੰਮ ਕਰਨਾ। ਮੈਂ ਜੌਬ ਕੀਤੀ ਹੈ ਪ੍ਰਾਈਵੇਟ ਸੈਕਟਰ ਦੇ ਵਿੱਚ, ਤੇ ਫਿਰ ਮਨ 'ਚ ਹੀ ਕੋਈ ਸਟਾਰਟਅਪ ਕਰਾਂ, ਸਟਾਰਟਅਪ ਸਟਾਰਟ ਕਰਾਂ। ਤੇ ਫਿਰ ਮੈਂ ਕਿਹਾ ਯਾਰ, ਇੰਨੇ ਪੈਸੇ ਲਾ ਕੇ ਸਟਾਰਟਅਪ ਸਟਾਰਟ ਕੀਤਾ, ਨਾ ਚੱਲਿਆ, ਫਿਰ ਮੈਂ ਛੋਟੇ ਤੋਂ ਸਟਾਰਟ ਕੀਤਾ। ਡਿੱਗੂੰਗਾ ਤੇ ਇਹ ਤੋਂ ਥੱਲੇ ਕੀ ਡਿੱਗ ਜੂੰਗਾ।
ਕੀ ਲਾ ਲਿਆ ਸੈਟਅਪ ਤੁਸੀਂ ਜਿਹੜਾ ਰੋਡ ਤੇ ਲਾਇਆ ਸੈਟਅਪ, ਤੇ ਤੁਹਾਡੇ ਆਉਣ ਜਾਣ ਵਾਲੇ ਜ਼ਰੂਰ ਇੱਥੇ ਆਉਂਦੇ ਨੇ?
ਬਿਲਕੁਲ। ਪਹਿਲਾਂ ਭਾਈ ਗਰਮੀਆਂ ਦੇ ਵਿੱਚ ਲੱਸੀ ਦਿੰਦਾ ਸੀ ਮੈਂ, ਲੱਸੀ ਨੂੰ ਬਹੁਤ ਪਿਆਰ ਦਿੱਤਾ ਲੋਕਾਂ ਨੇ, ਤੇ ਹੁਣ ਮੈਂ ਗੁੜ ਵਾਲੀ ਤੇ ਰੌਹ ਵਾਲੀ ਖੀਰ ਰੱਖੀ ਆ।
ਜੀ।
ਬੇਸਿਕਲੀ ਉਹ ਜਿਹੜੀ ਹੁਣ ਲੋਕੀ ਬਣਾਉਣਾ ਹੀ ਬੰਦ ਕਰਤੀ ਲੋਕਾਂ ਨੇ ਘਰਾਂ ਦੇ ਵਿੱਚ, ਤੇ ਨਾਲ ਰਾਜਮਾ ਚਾਵਲ ਹੈਗੇ ਆ।
ਜੀ।
ਹਾਂ
ਤੇ ਵੀਰੇ, ਸੈਟਅਪ ਲਾ ਲਿਆ ਤੁਸੀਂ, ਰਾਜਮਾ ਚਾਵਲ ਵੇਚ ਰਹੇ ਹੋ ਚਾਹੇ ਖੀਰ ਵੇਚ ਰਹੇ ਹੋ, ਤਾਂ ਇੰਨੀ ਪੜ੍ਹਾਈ ਤੋਂ ਬਾਅਦ ਯਾਰਾਂ ਦੋਸਤਾਂ, ਭੈਣ ਭਰਾ, ਰਿਸ਼ਤੇਦਾਰ ਸਭ ਤਾਨੇ ਮੇਨੇ ਨਹੀਂ ਮਾਰੇ ਕਿ ਇੰਨੀ ਪੜ੍ਹਾਈ ਤੋਂ ਬਾਅਦ ਵੀ ਆਪਣਾ ਬਿਜ਼ਨਸ ਚਲਾਉਣ ਦੀ ਜਗ੍ਹਾ ਤੂੰ ਸੈਟਅਪ ਲਾ ਲਿਆ ਵੀਰੇ, ਰੇਹੜੀ ਲਾ ਲਈ?
ਜੀ ਭਾਜੀ। ਨਹੀਂ, ਉਹ ਜਿਹੜੇ ਤਾਨੇ ਮਾਰਦੇ ਮੈਂ ਉਹਨਾਂ ਤੋਂ ਜ਼ਿਆਦਾ ਹੀ ਕਮਾਉਣਾ ਹੈ, ਤੇ ਮੈਨੂੰ ਉਹਨਾਂ ਦੇ ਤਾਨਿਆਂ ਦੀ ਪਰਵਾਹ ਹੀ ਨਹੀਂ ਹੈਗੀ।
<laughs> ਠੀਕ ਹੈ। ਅੱਛਾ, ਤੇ ਫੈਮਿਲੀ ਬਾਰੇ ਜਾਣਨਾ ਚਾਹੁੰਦੇ ਆ, ਪਰਿਵਾਰ ਬਾਰੇ ਵੀ?
ਹਾਂਜੀ। ਪਰਿਵਾਰ, ਫਾਦਰ ਸਾਹਿਬ ਹੈਗੇ ਡਿਫੈਂਸ ਮੇਰੇ, ਔਨ ਜੌਬ ਨੇ ਉਹ, ਤੇ ਜੈਸਲਮੇਰ ਪੋਸਟਡ ਹੈ ਉਹ ਇਸ ਟਾਈਮ, ਰਾਜਸਥਾਨ।
ਜੀ।
ਤੇ ਮਦਰ ਹੈਗੇ ਹਾਊਸ ਵਾਈਫ ਹੈਗੇ ਆ, ਬ੍ਰਦਰ ਜੌਬ ਕਰਦਾ ਪ੍ਰਾਈਵੇਟ, ਤੇ ਵਾਈਫ ਹੈ ਮੇਰੀ ਪ੍ਰਾਈਵੇਟ ਜੌਬ ਕਰਦੀ।
ਤੇ ਪਿਤਾ ਜੀ ਡਿਫੈਂਸ ਦੇ ਵਿੱਚ ਨੇ, ਪਿਤਾ ਜੀ ਨੇ ਇਹ ਨਹੀਂ ਸੋਚਿਆ ਚੱਲ ਬਾਹਰ ਨਹੀਂ ਜਾਣਾ ਤੁਸੀਂ ਤਾਂ ਡਿਫੈਂਸ ਵਾਲੀ ਲਾਈਨ ਚੁਣ ਲਓ?
ਡਿਫੈਂਸ ਬੇਸਿਕਲੀ ਮੈਂ ਮੈਡੀਕਲੀ ਅਨਫਿਟ ਸੀ ਤੇ ਉਹਦੇ ਵੱਲ ਮੈਂ ਗਿਆ ਹੀ ਨਹੀਂ। ਫਿਰ ਇੱਕ ਅੱਧੀ ਵਾਰੀ ਟਰਾਈ ਕੀਤਾ, ਬਟ ਉਸ ਤੋਂ ਬਾਅਦ ਮੈਂ ਉੱਧਰ ਗਿਆ ਹੀ ਨਹੀਂ, ਕਿਉਂਕਿ ਮੈਨੂੰ ਪਤਾ ਸੀ ਮੈਂ ਨਹੀਂ ਸਿਲੈਕਟਡ ਹੋ ਸਕਦਾ। ਤੇ ਫਿਰ ਉਸ ਤੋਂ ਬਾਅਦ ਪ੍ਰਾਈਵੇਟ ਜੌਬ ਕੀਤੀਆਂ, ਤੇ ਗਵਰਨਮੈਂਟ ਜਿਹੜੀ ਜੌਬ ਹੈਗੀ ਆ, ਤੁਹਾਨੂੰ ਪਤਾ ਕੰਪੀਟੀਸ਼ਨ ਬਹੁਤ ਜ਼ਿਆਦਾ ਹੈਗੀ ਆ, ਘੱਟ ਵੈਕੈਂਸੀ ਨਿਕਲਦੀਆਂ ਤੇ ਬੰਦੇ ਅਪਲਾਈ ਕਰਦੇ ਆ, ਪਰ ਉਹ ਚਲੋ ਅਬ ਮੈਂ ਵੀ ਕੀਤਾ ਅਪਲਾਈ, ਨਹੀਂ ਹੋਇਆ, ਤੇ ਫਿਰ ਉਹ ਗਵਰਨਮੈਂਟ ਨੂੰ ਕੀ ਕੋਸਣਾ, ਫਿਰ ਪ੍ਰਾਈਵੇਟ ਜੌਬ ਕਰੋ। ਪ੍ਰਾਈਵੇਟ ਜੌਬ ਕਰਨ ਤੋਂ ਬਾਅਦ ਮੇਰਾ ਮਨ ਲੱਗ ਗਿਆ ਪ੍ਰਾਈਵੇਟ ਤੋਂ, ਤੇ ਫਿਰ ਮੈਂ ਆਪਣਾ ਹੀ ਛੋਟਾ ਜਿਹਾ।
ਪਰ ਪ੍ਰਾਈਵੇਟ ਜੌਬ ਏਸੀ ਵਾਲਾ ਰੂਮ ਮਿਲ ਜਾਣਾ ਸੀ ਤੇ ਵਧੀਆ ਸੈਲਰੀ ਮਹੀਨੇ ਦੇ ਮਹੀਨੇ ਆਉਣੀ ਸੀ, ਇੱਥੇ ਚਵਾਨੀ ਚਵਾਨੀ ਪੰਜਾਂ ਪੰਜਾਂ ਜੋੜਨਾ ਪੈਣਾ ਬਾਈ।
ਹਾਂ ਦੇਖੋ, ਨੋ ਡਾਊਟ ਕਿ ਮੈਂ ਉੱਥੇ 22,000 ਲੈਂਦਾ ਸੀ ਮਹੀਨੇ ਦਾ, ਤੇ ਪਰ ਗੱਲ ਮੁੱਕਦੀ ਹੈ ਕਿ ਜਦੋਂ ਦਿਨ ਦੇ ਤੁਸੀਂ ਆਪਣਾ ਤੁਹਾਡੇ ਹੱਥ 'ਚ ਰੋਜ਼ ਦਾ ਸਰਕੂਲੇਸ਼ਨ ਹੁੰਦਾ ਹੈ ਪੈਸਿਆਂ ਦਾ, ਇੱਕ ਮੋਟੀਵੇਸ਼ਨ ਤੁਹਾਨੂੰ ਮਿਲਦੀ ਹੈ ਕਿ ਹਾਂ ਯਾਰ, ਉੱਥੇ ਤੇ ਮੈਨੂੰ ਮਹੀਨੇ ਦੀ ਸੈਲਰੀ ਮਿਲਣੀ ਤੇ ਰੋਜ਼ ਸਰਕੂਲੇਸ਼ਨ ਹੋ ਰਿਹਾ।
ਜੀ।
ਤੇ ਆਪਣਾ ਕੰਮ ਬੈਸਟ ਹੈਗਾ ਯਾਰ, ਤੁਸੀਂ ਆਪਣੇ ਕੰਮ ਦੇ ਮਤਲਬ ਮਰਜ਼ੀ ਦੇ ਆਪਣਾ ਕੰਮ ਕਰ ਸਕਦੇ ਹੋ। 12 ਵਜੇ ਮੈਂ ਆਉਣਾ ਹੈ ਤੇ 4 ਵਜੇ ਮੈਂ ਚਲੇ ਜਾਣਾ।
ਤੇ ਬਾਈ ਜੀ 12 ਵਜੇ ਆਉਂਦੇ ਹੋ, ਰਾਜਿਆਂ ਦੀ ਤਰ੍ਹਾਂ ਆਉਂਦੇ ਹੋ ਤੇ ਰਾਜਿਆਂ ਦੀ ਤਰ੍ਹਾਂ ਚੱਲ ਜਾਂਦੇ ਹੋ, ਤੇ ਹੋਂਡਾ ਸਿਟੀ ਤੇ ਆਉਂਦਾ ਮੇਰਾ ਵੀਰ, ਇਹ ਜੋ ਮਨ ਦੇ ਵਿੱਚ ਵਿਚਾਰ ਬਣਾਇਆ?
ਹਾਂਜੀ ਬਿਲਕੁਲ ਭਾਈ। ਹੋਂਡਾ ਸਿਟੀ ਬੇਸਿਕਲੀ ਫੈਮਿਲੀ ਵਾਸਤੇ ਕਾਰ ਲਿੱਤੀ ਸੀ ਮੈਂ, ਇਹ ਮਤਲਬ ਕੋਈ ਪਾਰਟਿਕੂਲਰ ਇਹਦੇ ਵਾਸਤੇ ਨਹੀਂ ਲਿੱਤੀ ਸੀ ਕਿ ਮੈਂ ਹੋਂਡਾ ਸਿਟੀ 'ਚ ਜਾ ਕੇ ਰਾਜਮਾ ਚਾਵਲ ਵੇਚਣੇ ਆ। ਉਹ ਮੇਰੀ ਪਰਸਨਲ ਕਾਰ ਹੈਗੀ ਸੀ, ਸਾਡੀ ਘਰ ਦੇ ਯੂਜ਼ ਵਿੱਚ ਹੁੰਦੀ ਸੀ ਕਾਰ, ਤੇ ਮੈਨੂੰ ਇੱਕ ਵਾਹੀਕਲ ਚਾਹੀਦਾ ਸੀ ਬੇਸਿਕਲੀ, ਉਹ ਆਪਾਂ ਯੂਜ਼ ਕਰ ਲਿਆ ਮੈਂ। ਐਸ ਕੋਈ ਉਹ ਮੈਂ ਦਿਖਾਣਾ ਨਹੀਂ ਚਾਹੁੰਦਾ ਕਿ ਮੈਂ ਹੋਂਡਾ ਸਿਟੀ 'ਚ ਵੇਚਦਾ, ਤੇ ਬੇਸਿਕਲੀ ਉਹ ਯੂਜ਼ ਕਰਦਾ ਪਿਆ ਉਹਨੂੰ ਮੈਂ, ਰਿਸੋਰਸ ਨੂੰ ਯੂਜ਼ ਕਰਦਾ।
ਨਹੀਂ, ਵੈਸੇ ਤੁਹਾਡੀ ਜਿਹੜੀਆਂ ਮੋਟੀਵੇਸ਼ਨ ਸਟੋਰੀ ਬਣਦੀ ਏ, ਕਿਉਂਕਿ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਸੋਚਦੇ ਯਾਰ ਰੇਹੜੀ ਲਾਵਾਂਗੇ ਜਾਂ ਆਪਣਾ ਸੈਟਅਪ ਲਾਵਾਂਗੇ ਇੰਨੀ ਪੜ੍ਹਾਈ ਤੋਂ ਬਾਅਦ, ਹੋਰ ਉਹਨਾਂ ਦੇ ਮਨ ਦੇ ਵਿੱਚ ਵਿਚਾਰ ਹੀਨ ਭਾਵਨਾ ਰਹਿੰਦੀ, ਯਾਰ ਸਾਨੂੰ ਆਉਂਦੇ ਜਾਂਦੇ ਰਿਸ਼ਤੇਦਾਰ ਤਾਨੇ ਮਿਹਣੇ ਮਾਰਨਗੇ। ਪਰ ਤੁਹਾਡਾ ਤੇ ਵਧੀਆ ਉਪਰਾਲਾ ਹੈ ਕਿ ਇੰਨੀ ਪੜ੍ਹਾਈ ਤੋਂ ਬਾਅਦ ਵੀ ਤੁਸੀਂ ਆਪਣਾ ਮਨ ਨਹੀਂ ਮਾਰਿਆ, ਆਪਣੀ ਮਿਹਨਤ ਨੂੰ ਤਰਜੀਹ ਦੇ ਰਹੇ ਹੋ।
ਦੇਖੋ ਭਾਈ, ਲੋਕੀਆਂ ਦਾ ਕੰਮ ਹੈਗਾ, ਲੋਕਾਂ ਦਾ ਕੰਮ ਹੈ ਬੇਸਿਕਲੀ।
ਜੀ।
ਲੋਕਾਂ ਨੇ, ਤੁਸੀਂ ਕੁਝ ਵੀ ਕੰਮ ਕਰ ਲਓ, ਲੋਕਾਂ ਨੇ ਤੁਹਾਨੂੰ ਬੋਲਣਾ ਹੀ ਆ। ਮਤਲਬ ਜੇ ਤੁਸੀਂ ਪਲੱਸ ਪੋਜ਼ਿਟਿਵ ਕੰਮ ਕਰਦੇ ਹੋ ਤਾਂ ਉਹ 'ਚ ਵੀ ਉਹਨਾਂ ਨੇ ਬੋਲਣਾ, ਕਿਉਂਕਿ ਸਾਰਿਆਂ ਦੀ ਸੋਚ ਵੱਖਰੀ ਵੱਖਰੀ ਹੁੰਦੀ ਆ। ਲੋਕੀ ਤੁਹਾਡੀ ਸੋਚ ਕਿਸੇ ਨਾਲ ਮਿਲ ਨਹੀਂ ਸਕਦੀ ਜਾਂ ਲੋਕਾਂ ਦੀ ਸੋਚ ਤੁਹਾਡੇ ਨਾਲ ਮਿਲ ਨਹੀਂ ਸਕਦੀ, ਤੇ ਉਹਨੂੰ ਮੈਚ ਕਰਨ ਦੀ ਜੇ ਤੁਸੀਂ ਕੋਸ਼ਿਸ਼ ਕਰੋਗੇ ਤਾਂ ਤੁਸੀਂ ਕੁਝ ਨਹੀਂ ਕਰ ਸਕਦੇ। ਤੇ ਜੋ ਕੰਮ ਕਰਨਾ ਹੈ, ਹਾਂ ਠੀਕ ਹੈ, ਰੋਡ ਤੇ ਤੁਸੀਂ ਖੜੇ ਜੋ ਯਾਰ, ਦੋ ਚਾਰ ਜਣੇ ਇਦਾਂ ਦੇ ਬੋਲਣਗੇ ਵੀ, ਨੋ ਡਾਊਟ। ਮੈਨੂੰ ਵੀ ਲੋਕਾਂ ਨੇ ਬੋਲਿਆ, ਉਹ ਯਾਰ ਇਹ ਕੀ ਚੀਜ਼ ਹੈ, ਅੱਛਾ ਤੇਰਾ ਤੇ ਲਾਈਨ ਹੀ ਚੇਂਜ ਹੋ ਗਈ ਆ, ਤੂੰ ਤੇ ਉੱਥੇ ਜਾਣਾ ਨਾ ਸੀ ਵੈਲ ਡਰੈਸ ਹੋ ਕੇ।
ਜੀ।
ਤੇ ਉਹ ਜਿਹੜੇ ਅੱਗੋਂ ਮੈਨੂੰ ਬੋਲਦੇ ਆ ਤੇ ਮੈਨੂੰ ਪਤਾ ਉਹਨਾਂ ਦੀ ਸੈਲਰੀ ਕਿੰਨੀ ਆ, ਉਹ 10-10 12-12 ਹਜ਼ਾਰ ਰੁਪਏ ਲੈਂਦੇ ਆ ਅਗਲੇ ਮਹੀਨੇ ਦੀ, ਤੇ ਮੈਂ ਇੱਥੇ ਵਧੀਆ ਇਨਕਮ ਕਰਦਾ ਪਿਆ, ਤੇ ਮੈਨੂੰ ਕੋਈ ਡਾਊਟ ਨਹੀਂ ਹੁੰਦਾ, ਮਤਲਬ ਇਹ ਕਿ ਪ੍ਰੋਬਲਮ ਨਹੀਂ ਹੈ ਮੈਨੂੰ ਕਿ ਯਾਰ ਮੈਂ ਇੱਥੇ ਖੜਾ ਹੋ ਕੇ ਕਰਦਾ ਪਿਆ, ਜਦੋਂ ਮੈਨੂੰ ਪਤਾ ਮੈਨੂੰ ਪੈਸਾ ਬੇਸਿਕਲੀ ਯਾਰ ਤੁਸੀਂ ਅਰਨ ਕਰਨਾ ਯਾਰ, ਜੇ ਤੁਸੀਂ ਵੇ ਲੱਭੋ ਨਾ ਕਿਹੜੇ ਵੇ ਨਾਲ ਅਰਨ ਹੋ ਸਕਦਾ ਵਧੀਆ, ਤੁਸੀਂ ਉਹ ਵੇ ਤੇ ਜਾਓ ਤੁਸੀਂ।
ਜੀ ਜੀ। ਹੂੰ ਹੂੰ ਮਨਪ੍ਰੀਤ ਵੀਰੇ, ਪਰ ਜ਼ਿਆਦਾਤਰ ਤੁਹਾਡੀ ਏਜ ਦੇ ਜਿਹੜੇ ਨੌਜਵਾਨ ਵੀਰ ਨੇ ਸਾਡੇ, ਉਹ ਮੰਜੇ ਤੋਂ ਨਹੀਂ ਉੱਠਦੇ ਨੇ ਜਿੰਨਾ ਚਿਰ ਮੰਮੀ ਜਾਂ ਭੈਣ ਜਾਂ ਚਾਹ ਨਾ ਲੈ ਕੇ ਆਵੇ, ਹੈਂ। ਤੇ ਇਹ ਚੀਜ਼ਾਂ ਤੁਸੀਂ ਆਪ ਬਣਾਉਂਦੇ ਹੋ ਜਾਂ ਕਿਵੇਂ ਤਿਆਰ ਹੁੰਦੀਆਂ ਨੇ ਸਾਰੀਆਂ?
ਦੇਖੋ, ਨੋ ਡਾਊਟ ਮੇਰੀ ਮਦਰ ਬਣਾਉਂਦੀ ਹੈ ਇਹ ਚੀਜ਼ਾਂ, ਕਿਉਂਕਿ ਮੈਂ ਚਲੋ ਕੁਕਿੰਗ ਲਾਈਨ 'ਚ ਨਹੀਂ ਹੈਗਾ ਸੀ, ਲੱਸੀ ਦਾ ਕੰਮ ਮੈਂ ਕਰਦਾ ਸੀ ਤੇ ਲੱਸੀ ਤੇ ਮੈਂ ਖੁਦ ਹੀ ਪ੍ਰਿਪੇਅਰ ਕਰਦਾ ਸੀ।
ਹੂੰ ਜੀ।
ਬਟ ਜਿਹੜੇ ਰਾਜਮਾ ਚਾਵਲ ਹੈਗੇ ਆ ਜਾਂ ਖੀਰ ਹੈਗੀ ਆ, ਇਹ ਮੇਰੀ ਮਦਰ ਪ੍ਰਿਪੇਅਰ ਕਰਦੀ ਆ।
ਹੂੰ
ਤੇ ਨੋ ਡਾਊਟ ਜਦੋਂ ਹੌਲੀ ਹੌਲੀ ਮੈਨੂੰ ਆ ਗਿਆ ਤੇ ਖੁਦ ਮੈਂ ਕਰਨ ਲੱਗ ਜਾਵਾਂਗਾ।
ਹੂੰ
ਅਜੇ ਚਲੋ ਥੋੜਾ ਜਿਹਾ ਡਿਪੈਂਡ ਹੈਗਾ ਮਦਰ ਤੇ, ਤੇ ਮਦਰ ਹੈਲਪ ਕਰਦੀ ਆ ਬੇਸਿਕਲੀ, ਤੇ ਮੈਂ ਉਹਨਾਂ ਦੇ ਨਾਲ ਹੀ ਹੁੰਦਾ।
ਕਿ ਮਨ ਦੇ ਵਿੱਚ ਵਿਚਾਰ ਕਿਵੇਂ ਆਇਆ ਕਿ ਰਾਜਮਾ ਚਾਵਲ ਜਾਂ ਗੁੜ ਵਾਲੀ ਖੀਰ ਬਣਾਉਣੀ ਆਪਾਂ?
ਦੇਖੋ, ਰਾਜਮਾ ਚਾਵਲ ਬੇਸਿਕਲੀ ਫੂਡ ਹੈਗਾ ਇੱਕ ਯਾਰ, ਤੇ ਫੂਡ ਲੋਕੀ ਖਾ ਹੀ ਲੈਂਦੇ ਆ ਹਨਾ, ਤੇ ਜੇ ਕਿਸੇ ਨੂੰ ਵਧੀਆ ਚੀਜ਼ ਦਿਓ ਤੇ ਡੈਫੀਨੇਟਲੀ ਲੋਕੀ ਖਾਂਦੇ ਆ।
ਜੀ
ਰਾਜਮਾ ਚਾਵਲ ਇੱਕ ਮੈਂ ਫੂਡ ਦੇ ਕਾਰਨ ਸਟਾਰਟ ਕੀਤਾ, ਤੇ ਗੱਲ ਕਰੀਏ ਖੀਰ ਦੀ ਤੇ ਗੁੜ ਵਾਲੀ ਤੇ ਰੋਹ ਵਾਲੀ ਖੀਰ ਹੁੰਦੀ ਆ। ਅੱਜ ਕੱਲ੍ਹ ਲੋਕਾਂ ਨੇ ਘਰਾਂ 'ਚ ਬਣਾਉਣੀਆਂ ਹੀ ਬੰਦ ਕਰਤੀਆਂ, ਤੇ ਗੁੜ ਵਾਲੀ ਖੀਰ ਬਣਦੀ ਹੈ ਤੇ ਰੋਹ ਵਾਲੀ ਖੀਰ ਬਣਦੀ ਹੈ।
ਜੀ।
2 ਦਿਨ ਗੁੜ ਵਾਲੀ ਆਉਂਦੀ ਹੈ, 2 ਦਿਨ ਰੋਹ ਵਾਲੀ ਆਉਂਦੀ ਹੈ।
ਕਿੰਨੀਆਂ ਦੀ ਪਰੇਸ਼ਾਨੀਆਂ ਆਈਆਂ ਸੀ ਜਦੋਂ ਨਵਾਂ ਨਵਾਂ ਸੈਟਅਪ ਲਾਇਆ ਸੀ ਤੁਸੀਂ?
ਦੇਖੋ, ਪਰੇਸ਼ਾਨੀਆਂ ਤੇ ਫੂਡ ਨੂੰ ਪ੍ਰਿਪੇਅਰ ਕਰਨਾ, ਸਮਾਨ ਇਕੱਠਾ ਕਰਨਾ, ਕਿਉਂਕਿ ਹਰ ਕੋਈ ਵੀ ਕੰਮ ਕਰਦੇ ਹੋ ਈਜ਼ੀ ਨਹੀਂ ਹੁੰਦਾ।
ਜੀ।
ਨੋ ਡਾਊਟ, ਹਾਂ ਮੈਂ ਇੱਥੇ 12 ਵਜੇ ਆਉਣਾ, 4 ਵਜੇ ਚੱਲ ਜਾਂਦਾ, ਪਰ 12 ਵਜੇ ਆਉਣ ਤੋਂ ਪਹਿਲਾਂ ਜੋ ਪ੍ਰਿਪਰੇਸ਼ਨ ਹੁੰਦੀ ਆ ਉਹ ਵੀ ਮੈਂ ਕਰਦਾ।
ਹੂੰ ਹੂੰ
ਤੇ ਮਤਲਬ ਇਹ ਨਾ ਲੋਕੀ ਸੋਚਣ ਕਿ ਮਨਪ੍ਰੀਤ ਦਾ ਵੀਰ 12 ਵਜੇ ਆਉਂਦਾ ਤੇ 4 ਵਜੇ ਚਲੇ ਜਾਂਦਾ। It's not easy money ਯਾਰ, ਕਿ ਆਪਾਂ ਮਤਲਬ ਥੋੜਾ ਜਿਹਾ ਤੁਹਾਨੂੰ ਮਿਹਨਤ ਕਰਨੀ ਪੈਣੀ ਹੈ ਬੇਸਿਕਲੀ ਜੇ ਤੁਸੀਂ।
ਮਿਹਨਤ ਹਰ ਚੀਜ਼ ਦੇ ਵਿੱਚ ਹੈ ਮਨਪ੍ਰੀਤ ਜੀ।
ਹਾਂ,
ਜੇ ਵਿਦੇਸ਼ ਦੀ ਧਰਤੀ ਤੇ ਜਾਂਦੇ ਅਸੀਂ, ਉੱਥੇ ਡਾਲਰ ਜਿਹੜੇ ਨੇ ਆਸਾਨੀ ਨਾਲ ਨਹੀਂ ਮਿਲ ਜਾਂਦੇ, ਬੜੀ ਮਿਹਨਤ ਲਾਉਣੀ ਪੈਂਦੀ ਹੈ।
ਬਿਲਕੁਲ, ਉੱਥੇ ਵੀ ਮਿਹਨਤ ਹੈਗੀ ਹੈ। ਉੱਥੇ ਵੀ ਮੈਂ ਕਹਿੰਦਾ ਜੋ ਇੱਥੇ ਮਿਹਨਤ ਮੈਂ ਕਰਦਾ ਪਿਆ, ਉਹ ਤੋਂ ਡਬਲ ਮਿਹਨਤ ਕਰਨੀ ਪੈਂਦੀ ਹੈ ਉੱਥੇ, ਤਾਂ ਜਾ ਕੇ ਤੁਸੀਂ ਅਰਨ ਕਰਦੇ ਜੋ, ਆਪਣੀ ਫੈਮਿਲੀ ਤੋਂ ਦੂਰ ਰਹਿੰਦੇ ਜੋ।
ਜੀ।
ਤੇ ਜੇ ਤੁਸੀਂ ਫੈਮਿਲੀ ਦੇ ਲਾਗੇ ਰਹਿ ਕੇ ਅਰਨਿੰਗ ਕਰੋ ਤੇ ਯਾਰ ਬੈਸਟ ਹੈ ਨਾ ਫਿਰ।
ਜੀ, ਤਾਂ ਜ਼ਰੂਰ ਜੀ, ਜਿਹੜੇ ਸਮਝਦੇ ਨੇ ਕਿ ਵਿਦੇਸ਼ ਦੀ ਧਰਤੀ ਤੇ ਜਾਣਾ ਬੜਾ ਆਸਾਨ ਹੈ ਅਤੇ ਉੱਥੋਂ ਡਾਲਰ ਜਿਹੜੇ ਨੇ ਮਿੰਟਾਂ ਦੇ ਵਿੱਚ ਮਿਲ ਜਾਂਦੇ ਨੇ, ਡਾਲਰ ਵੀਰੇ ਉੱਥੇ ਵੀ ਮਿੰਟਾਂ ਦੇ ਵਿੱਚ ਨਹੀਂ ਮਿਲਣੇ, ਉੱਥੇ ਵੀ ਮਿਹਨਤ ਨਾਲ ਹੀ ਡਾਲਰ ਮਿਲਣੇ ਨੇ।
ਖਤਮ ਹੋ ਗਿਆ।
ਤਾਂ ਜੇ ਇੱਥੇ ਮਿਹਨਤ ਲਾਈ ਜਾਵੇ ਤਾਂ ਪਰਿਵਾਰ ਦੇ ਨੇੜੇ ਹੋ ਤੁਸੀਂ, ਪਰਿਵਾਰ ਤੋਂ ਦੂਰ ਜਾਣ ਦੀ ਲੋੜ ਨਹੀਂ ਹੈ। ਤਾਂ ਮਨਪ੍ਰੀਤ ਉਹਨਾਂ ਵਾਸਤੇ ਉਦਾਹਰਨ ਬਣਿਆ ਹੋਇਆ ਜਿਹੜੇ ਵਿਦੇਸ਼ ਦੀ ਧਰਤੀ ਤੇ ਜਾਣ ਲਈ ਉਤਾਵਲੇ ਰਹਿੰਦੇ ਨੇ। ਮੈਂ ਪਹਿਲਾਂ ਵੀ ਦੱਸਿਆ ਕਿ ਮਜਬੂਰੀਆਂ ਹੁੰਦੀਆਂ ਨੇ ਮਾਂ ਪਿਓ ਦੀਆਂ ਵੀ ਆਪਣੇ ਲਾਡਲੇ ਧੀ ਪੁੱਤ ਨੂੰ ਆਪਣੇ ਤੋਂ ਦੂਰ ਭੇਜਣਾ, ਸਿਰਫ ਪਾਪੀ ਢਿੱਡ ਵਾਸਤੇ, ਪਰਿਵਾਰ ਪਾਲਣ ਵਾਸਤੇ ਜਾਣਾ ਪੈਂਦਾ ਹੈ। ਪਰ ਮਨਪ੍ਰੀਤ ਵੀਰ ਸਾਡਾ ਇੱਥੇ ਹੀ ਜਿਹੜਾ ਵਧੀਆ ਤਰ੍ਹਾਂ ਮਿਹਨਤ ਨੂੰ ਤਰਜੀਹ ਦੇ ਰਿਹਾ ਤੇ ਇੱਥੇ ਹੀ ਵਧੀਆ ਪਰਿਵਾਰ ਚਲਾ ਰਿਹਾ ਹੈ। ਤਾਂ ਉੱਥੇ ਵਿਦੇਸ਼ਾਂ ਦੇ ਵਿੱਚ ਵੀ ਡਾਲਰ ਜਿਹੜੇ ਆਸਾਨੀ ਨਾਲ ਨਹੀਂ ਮਿਲਦੇ। ਜੇ ਪੈਸੇ, ਹਿੰਮਤ ਹੋਣੀ ਚਾਹੀਦੀ, ਮਨ ਦੇ ਵਿੱਚ ਹੌਸਲਾ ਹੋਣਾ ਚਾਹੀਦਾ, ਪੈਸੇ ਇੱਥੇ ਵੀ ਬਣ ਜਾਂਦੇ ਨੇ, ਇੱਥੇ ਪਰਿਵਾਰ ਦਾ ਪਿਆਰ ਵੀ ਮਿਲਦਾ ਹੈ। ਕਿਉਂ ਮਨਪ੍ਰੀਤ ਜੀ, ਪਰਿਵਾਰ ਨੂੰ ਵੀ ਟਾਈਮ ਦੇ ਪਾਉਂਦੇ ਹੋ ਤੇ ਪੈਸੇ ਵੀ ਅਰਨ ਹੋ ਰਹੇ ਨੇ ਕੀ?
ਬਿਲਕੁਲ ਭਾਈ, ਬਿਲਕੁਲ। ਦੇਖੋ, ਮੇਨ ਗੱਲ ਹੁੰਦੀ ਤੁਸੀਂ ਪੈਸਾ ਅਰਨ ਕਾਹਤੋਂ ਕਰਦੇ ਪਏ ਹੋ? ਆਪਣੀ ਫੈਮਿਲੀ ਵਾਸਤੇ ਕਰਦੇ ਪਏ ਹੋ ਜਾਂ ਆਪਣੇ ਵਾਸਤੇ ਕਰਦੇ ਪਏ ਹੋ?
ਜੀ
ਜੇ ਤੁਸੀਂ ਆਪਣੇ ਆਪ ਨੂੰ ਟਾਈਮ ਨਹੀਂ ਦਿੱਤਾ ਜਾਂ ਆਪਣੀ ਫੈਮਿਲੀ ਨੂੰ ਟਾਈਮ ਨਹੀਂ ਦਿੱਤਾ, ਤੇ ਫਿਰ ਉਹ ਕੰਮ ਪ੍ਰਾਈਵੇਟ ਜੌਬ ਦੇ ਵਿੱਚ ਵੀ ਇਹੀ ਆ, ਤੁਸੀਂ 10 ਵਜੇ ਜਾਓ ਤੇ 7 ਵਜੇ ਆਓ, ਬੇਸਿਕਲੀ ਉਹ ਤੁਹਾਡਾ ਦੂਜਾ ਘਰ ਹੋ ਜਾਂਦਾ।
ਜੀ ਜੀ ਜੀ
ਘਰ ਆ ਕੇ ਸੌਣਾ ਹੈ, ਉੱਥੇ ਜਾ ਕੇ ਤੁਸੀਂ ਕੰਮ ਕਰਨਾ ਹੈ। ਤੇ ਆਹ ਵਾਲੇ ਕੰਮ ਦੇ ਵਿੱਚ ਜਦੋਂ ਤੁਸੀਂ ਆਪਣਾ ਕੰਮ ਕਰਦੇ ਜੋ, ਹੁਣ ਜਦੋਂ ਮੇਰੀ ਮਰਜ਼ੀ ਹੁੰਦੀ ਮੈਂ ਛੁੱਟੀ ਕਰ ਲੈਣਾ, ਕਿ ਇਹਨੂੰ ਪੁੱਛਣਾ ਨਹੀਂ ਹੈ ਕਿ ਹਾਂ ਭਾਈ ਅੱਜ ਮੈਂ ਛੁੱਟੀ ਕਰਨੀ।
ਹੂੰ
ਪਰ ਹਾਂ, ਮੈਨੂੰ ਪਤਾ ਹੈ ਕਿ ਯਾਰ ਉਦੋਂ ਦੀ ਇਨਕਮ ਨਹੀਂ ਆਉਣੀ ਮੈਨੂੰ, ਤੇ ਉਦੋਂ ਮਤਲਬ ਤੁਹਾਨੂੰ ਖਿੱਚ ਪਾਉਂਦੀ ਹੈ, ਜਾਂ ਤੇ ਤੁਸੀਂ ਕੰਮ ਕਰਨਾ, ਪਰ ਜੇ ਤੁਹਾਨੂੰ ਛੁੱਟੀ ਜ਼ਿਆਦਾ ਇੰਪੋਰਟੈਂਟ ਹੈਗੀ ਫਿਰ ਛੁੱਟੀ ਕਰ ਲਓ ਵੀ।
ਹੂੰ ਹੂੰ
ਤੇ ਉਹ ਨਹੀਂ ਮਤਲਬ ਹੈਗਾ ਕਿ ਹਾਂ ਕੰਮ ਕਰਨਾ ਚਾਹੀਦਾ।
ਕੀ ਰੇਟ ਲਾਤੇ ਭਾਜੀ ਤੁਸੀਂ?
ਰਾਜਮਾ ਚਾਵਲ ਦੀ ਪਲੇਟ ਹੈਗੀ ਹੈ 40 ਰੁਪਏ ਦੀ, ਜੈਨੂਅਨ ਜਿਹਾ ਰੇਟ ਹੈਗਾ, ਉਹ ਕੋਈ ਹਾਰਡ ਰੇਟ ਨਹੀਂ ਰੱਖਿਆ ਕਿ ਹਾਂ ਉੱਚਾ ਰੇਟ ਹੈਗਾ, ਲੋਕਾਂ ਦੇ ਖਾਣ ਵਾਸਤੇ ਹੈਗਾ ਕਿ ਜੈਨੂਅਨ ਰੇਟ ਹੈਗਾ 40 ਰੁਪਏ ਦੀ।
ਹੂੰ ਠੀਕ ਹੈ।
40 ਰੁਪਏ ਦੀ ਹੀ ਖੀਰ ਰੱਖੀ ਹੈ ਮੈਂ, ਗੁੜ ਵਾਲੀ ਤੇ ਖੀਰ ਆਪਣਾ ਰੋਹ ਵਾਲੀ, ਚੀਨੀ ਯੂਜ਼ ਨਹੀਂ ਹੁੰਦੀ ਉਹਦੀ।
ਹੂੰ ਹੂੰ ਔਰ ਰਾਜਮਾ ਤੋਂ ਬਾਅਦ ਮਿੱਠੇ ਦੀ ਜ਼ਰੂਰਤ ਪੈਂਦੀ ਹੈ ਤਾਂ ਮਿੱਠਾ ਵੀ ਨਾਲ ਹੀ ਆ ਜਾਣਾ।
ਹਾਂ, ਬਿਲਕੁਲ ਬਿਲਕੁਲ।
ਹੂੰ
ਤੇ ਵੱਡੀ ਗੱਲ ਹੈ ਚੀਨੀ ਨਹੀਂ ਯੂਜ਼ ਕਰਦਾ।
ਅੱਛਾ।
ਦੋਵਾਂ ਖੀਰਾਂ ਦੇ ਵਿੱਚ ਇੱਕ 'ਚ ਰੋਹ ਪੈਂਦੀ ਆ, ਗੰਨੇ ਦਾ ਜੂਸ ਹੁੰਦਾ ਜਿਹੜਾ, ਉਹਦੀ ਬਣਦੀ ਆ, ਉਹ ਬੇਸਿਕਲੀ ਆਪਾਂ ਲੋਹੜੀ ਤੇ ਬਣਾਉਂਦੇ ਜਿਹੜੀ ਖੀਰ ਉਹ ਬਣਦੀ ਹੈ। ਤੇ ਦੂਸਰੀ ਜਿਹੜੀ ਖੀਰ ਹੈਗੀ ਆ ਉਹ ਗੁੜ ਵਾਲੀ ਹੈਗੀ ਆ, ਉਹ 'ਚ ਦੁੱਧ ਤੇ ਗੁੜ ਦਾ ਇਸਤੇਮਾਲ ਹੁੰਦਾ ਨਾਲ ਚਾਵਲਾਂ ਦਾ, ਤੇ ਮਤਲਬ ਉਹ 'ਚ ਵੀ ਚੀਨੀ ਨਹੀਂ ਪੈਂਦੀ।
ਮਨਪ੍ਰੀਤ, ਸੈਟਅਪ ਲਾ ਲਿਆ ਆਪਣਾ, ਹੁਣ ਸੁਪਨੇ ਕੀ ਨੇ? ਵੱਡੇ ਸੁਪਨੇ ਸਜਾ ਲੈਂਦਾ ਬੰਦਾ ਜਦੋਂ ਥੋੜਾ ਜਿਹਾ ਚੱਲਣਾ ਸ਼ੁਰੂ ਹੋ ਜਾਂਦਾ ਨਾ, ਤੇ ਬੰਦਾ ਸੋਚਦਾ ਮੈਂ ਇੱਥੋਂ ਨਹੀਂ ਇੱਥੋਂ ਪਹੁੰਚਣਾ। ਹੁਣ ਸੁਪਨੇ ਕੀ ਸਜਾਏ?
ਦੇਖੋ, ਸੁਪਨੇ ਤੇ ਸਾਰਿਆਂ ਦੇ ਹੁੰਦੇ ਆ ਹਨਾ, ਮਤਲਬ ਲੋਕੀ ਜਦੋਂ ਪ੍ਰਾਈਵੇਟ ਜੌਬ ਕਰਦੇ ਉਹਦੇ ਵੀ ਸੁਪਨੇ ਹੁੰਦੇ ਆ, ਜੇ ਆਪਣਾ ਕੋਈ ਬਿਜ਼ਨਸ ਕਰਦਾ ਉਹਦੇ ਵੀ ਸੁਪਨੇ ਹੁੰਦੇ ਆ।
ਜੀ, ਸਹੀ ਗੱਲ ਹੈ।
ਨੋ ਡਾਊਟ ਬੰਦਾ ਐਕਸਟੈਂਡ ਕਰਨਾ ਚਾਹੁੰਦਾ ਆਪਣੇ ਆਪ ਨੂੰ, ਕਹਿੰਦਾ ਮੈਂ ਥੋੜਾ ਜਿਹਾ ਹੋਰ ਐਕਸਪੈਂਡ ਹੋ ਜਾਂ, ਤੇ ਡੈਫੀਨੇਟਲੀ ਗਰੋ ਕਰਾਂਗੇ ਜੇ ਵਧੀਆ ਰਿਸਪੌਂਸ ਮਿਲਿਆ ਤੇ ਹਾਂ ਵਧੀਆ ਚੀਜ਼ ਕਰਾਂਗੇ।
ਤੇ ਲਾਸਟ ਵਾਲਾ, ਜਿਹੜੇ ਵੀਰ ਸਾਡੇ ਜਾਣਾ ਚਾਹੁੰਦੇ ਨੇ ਵਿਦੇਸ਼, ਸੋਚਦੇ ਨੇ ਕਿ ਡਾਲਰ ਬੜੀ ਆਸਾਨੀ ਨਾਲ ਮਿਲ ਜਾਂਦੇ ਨੇ, ਉਹਨਾਂ ਨੂੰ ਤੁਹਾਡੇ ਜਿਹੇ ਨੌਜਵਾਨ ਹੀ ਸੇਧ ਦੇ ਦੇਣ ਤਾਂ ਵਧੀਆ ਰਹਿਣਾ, ਕੀ ਬੋਲਣਾ ਚਾਹੁੰਦੇ ਹੋ?
ਦੇਖੋ ਬਾਹਰ, ਦੇਖੋ ਤੁਸੀਂ ਜਾਂਦੇ ਪਏ ਜੋ, ਹਾਂ ਠੀਕ ਹੈ, ਪਹਿਲਾਂ ਲੋਕੀ ਜਾਂਦੇ ਸੀ ਬਟ ਹੁਣ ਉਹ ਗੱਲਾਂ ਹੀ ਨਹੀਂ ਰਹੀਆਂ ਬਾਹਰ ਯਾਰ।
ਹੂੰ
ਮਤਲਬ ਹੁਣ ਜਾ ਕੇ ਕਈ ਲੋਕਾਂ ਕੋਲ ਮੈਂ ਸੁਣਦਾ ਯਾਰ, ਮਤਲਬ ਮੇਰੇ ਜਿਹੜੇ ਕਲੋਜ਼ ਬੰਦੇ ਹੈਗੇ ਉਹ ਮੈਨੂੰ ਦੱਸਦੇ ਕਿ ਉੱਥੇ ਕੀ ਸਟਰਗਲ ਕਰਨਾ ਪੈਂਦਾ ਲੋਕਾਂ ਨੂੰ, ਰੋਡਾਂ ਤੇ ਲੋਕ ਸੌਂਦੇ ਆ ਯਾਰ।
ਜੀ।
ਤੇ ਹਾਂ ਠੀਕ ਆ, ਫੋਟੋ ਵਧੀਆ ਉੱਥੋਂ ਪੈ ਜਾਂਦੀ, ਕਿਉਂਕਿ ਇਹ ਆਈਫੋਨ ਜਿਹੜਾ ਹੈਗਾ ਨਾ, ਇੱਕ ਆਈਫੋਨ ਬਹੁਤ ਹੀ ਗੰਦੀ ਚੀਜ਼ ਹੈਗੀ ਆ, ਕਿਉਂਕਿ ਉਹ ਆਈਫੋਨ 'ਚ ਫੋਟੋ ਪਾਉਂਦੇ ਆ। ਜੋ ਨਾਰਮਲ ਫੋਨ 'ਚ ਫੋਟੋ ਖਿੱਚ ਕੇ ਪਾਉਂਦੇ ਤੇ ਪਤਾ ਲੱਗ ਜੇ, ਆਈਫੋਨ 'ਚ ਫੋਟੋ ਪਾਉਂਦੇ ਆ ਤੇ ਉਹ ਇੰਨੀ ਥੋੜੀ ਜਿਹੀ ਐਡਿਟ ਕਰ ਦਿੰਦੇ ਤੇ ਉਹ ਲੋਕਾਂ ਦੀ ਨਾ ਸੋਚ ਬਦਲ ਦਿੰਦੇ ਕਿ ਉੱਥੇ ਦੀ ਜ਼ਿੰਦਗੀ ਬਹੁਤ ਹੀ ਬਹੁਤ ਵਧੀਆ ਹੈਗੀ ਆ।
ਫੋਟੋ ਵੀ ਵੀਰੇ BMW ਨਾਲ ਪਾਉਂਦੇ ਆ, ਬਾਅਦ ਚ ਭਾਵੇਂ ਆਪਣੀ ਹੋਵੇ ਜਾਂ ਨਾ ਹੋਵੇ।
ਹਾਂ, BMW ਨਾਲ।
ਸਾਡੇ ਜਿਹੇ ਇੱਥੇ ਬੈਠੇ ਪੰਜਾਬੀ ਸੋਚਦੇ ਯਾਰ ਸਾਡਾ ਨੇੜੇ ਦਾ ਮੁੰਡਾ ਰਿਸ਼ਤੇਦਾਰਾਂ ਦਾ ਗਿਆ, BMW ਲਈ ਆ, ਫੋਟੋ ਪਾਤੀ ਆ।
ਹਾਂ ਬਿਲਕੁਲ, ਉਹੀ ਨਾ, ਇਹ ਆਈਫੋਨ ਬਹੁਤ ਗੰਦੀ ਚੀਜ਼ ਹੈਗੀ ਆ। ਮੈਂ ਇਹਨੂੰ ਮੰਨਦਾ ਕਿ ਆਈਫੋਨ ਉੱਥੋਂ ਦੇ ਬੰਦਿਆਂ ਕੋਲ ਨਾ ਹੋਵੇ ਨਾ ਤੇ ਬੰਦੇ ਬਾਹਰ ਜਾਣਾ ਬੰਦ ਕਰ ਦੇਣ ਯਾਰ। ਤੇ ਯਾਰ ਇੱਥੇ ਰਹਿ ਕੇ ਕੰਮ ਕਰੋ, ਉੱਥੇ ਵੀ ਬਹੁਤ ਮਤਲਬ ਸਕੋਪ ਹੈਗੇ ਯਾਰ, ਆਪਣੇ ਪ੍ਰਵਾਸੀ ਵੀਰ ਆ ਕੇ ਇੱਥੇ ਕੰਮ ਕਰਦੇ ਪਏ ਆ। ਮਾੜਾ ਨਹੀਂ ਮੈਂ ਕਹਿੰਦਾ ਯਾਰ, ਦੇਖੋ ਮਿਹਨਤ ਕਰਦੇ ਪਏ ਆ, ਮਿਹਨਤ ਕਰਨਗੇ ਤੇ ਉਹ ਪੈਸਾ ਉਹਨਾਂ ਨੂੰ ਅਰਨ ਹੁੰਦਾ।
ਮਿਹਨਤ ਹੈ, ਮਿਹਨਤ ਹੈ। ਸਹੀ ਗੱਲ ਹੈ।
ਅਸੀਂ ਘਰ ਬੈਠੇ ਉਹਨਾਂ ਨੂੰ ਬੋਲ ਦਿੰਦੇ ਯਾਰ ਉਹ ਲੈ ਉਹ ਮੋਮੋਜ਼ ਲਾ ਲਏ, ਉਹਨੇ ਇੰਨੇ ਪੈਸੇ ਕਮਾ ਲਏ ਆ, ਬਟ ਯਾਰ ਉਹਦੀ ਵੀ ਮਿਹਨਤ ਹੈਗੀ ਹੈ ਨਾ, ਤੇ ਉਹ ਮਿਹਨਤ ਆਪਾਂ ਕਰਨੀ ਚਾਹੀਦੀ ਹੈ।
ਤੇ ਬਾਈ ਜੀ ਆਪਣਾ ਐਡਰੈਸ ਦੱਸ ਦਿਓ ਜੇ ਕਿਸੇ ਵੀਰ ਭਰਾ ਨੇ ਇੱਥੇ ਆਉਣਾ ਚਾਹੁੰਦੇ, ਦੂਰ ਦੁਰਾਡੇ ਤੋਂ ਸੈਲਾਨੀ ਵੀ ਆਉਂਦੇ ਨੇ ਤੇ ਟੂਰਿਸਟ ਵੀ ਆਉਂਦੇ ਤੇ ਸ਼ਰਧਾਲੂ ਵੀ ਆਉਂਦੇ ਨੇ।
ਦੇਖੋ ਮਾਲਵੀਆ, MM ਮਾਲਵੀਆ ਰੋਡ ਹੈਗੀ ਆ, ਆਰਟ ਗੈਲਰੀ ਦੇ ਆਪੋਜ਼ਿਟ ਲਾਣਾ ਜੋ, ਕੰਪਨੀ ਬਾਗ ਦੀ ਪਿਛਲੇ ਵਾਲ ਹੈਗੀ ਆ, ਉਹਦੇ ਨਾਲ ਹੀ ਮੈਂ ਆਪਣਾ ਇਹ ਸੈਟਅਪ ਲਾਣਾ ਜੋ। 12 ਕੁ ਵਜੇ ਆਏ ਨਾ ਜੋ ਤੇ ਅਪਰੋਕਸੀਮੇਟਲੀ 4 ਕੁ ਵਜੇ ਤੱਕ ਫ੍ਰੀ ਹੋ ਜਾਣਾ ਜੋ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।
ਤੇ ਜ਼ਰੂਰ ਸੇਧ ਲੈਣ ਦੀ ਲੋੜ ਹੈ ਮਨਪ੍ਰੀਤ ਜਿਹੇ ਨੌਜਵਾਨਾਂ ਨੂੰ, ਜਿਹੜੇ ਵੀਰ ਆਂਦੇ ਨੇ ਕਿ ਵਿਦੇਸ਼ਾਂ ਦੀ ਧਰਤੀ ਤੇ ਜਾਣਾ ਤੇ ਡਾਲਰ ਜਿਹੜੇ ਨੇ ਆਸਾਨੀ ਨਾਲ ਮਿਲ ਜਾਂਦੇ ਨੇ। ਵੀਰੇ ਡਾਲਰ ਉੱਥੇ ਵੀ ਆਸਾਨੀ ਨਾਲ ਨਹੀਂ ਮਿਲਣੇ, ਮਿਹਨਤ ਲਾਉਣੀ ਹੀ ਪੈਣੀ ਹੈ। ਤੇ ਜੇ ਉਹੀ ਮਿਹਨਤ ਇੱਥੇ ਲਾਈ ਜਾਵੇ, ਪਰਿਵਾਰ ਦੇ ਨਾਲ ਪਰਿਵਾਰ ਦਾ ਪਿਆਰ ਮਿਲੇਗਾ, ਪਰਿਵਾਰ ਦਾ ਸਹਾਰਾ ਮਿਲੇਗਾ। ਤਾਂ ਮਨਪ੍ਰੀਤ ਉਹਨਾਂ ਵਾਸਤੇ ਇੱਕ ਸੇਧ ਦੇਣ ਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਤੇ ਬਹੁਤੇ ਮਾਪੇ ਜਿਹੜੇ ਨੇ ਬੜੇ ਪੈਸੇ ਉਧਾਰ ਫੜ ਲੈਂਦੇ ਨੇ ਤੇ ਆਪਣੇ ਲਾਡਲਿਆਂ ਨੂੰ ਵਿਦੇਸ਼ ਦੀ ਧਰਤੀ ਤੇ ਭੇਜਦੇ ਨੇ, ਤਾਂ ਉੱਥੇ ਜਾ ਕੇ ਮਿਹਨਤ ਨਾਲ ਪੈਸੇ ਬਣਾਉਂਦੇ ਨੇ ਤੇ ਆਪਣਾ ਪਰਿਵਾਰ ਚਲਾਉਂਦੇ ਨੇ। ਤਾਂ ਜੇ ਤੁਸੀਂ ਵੀ ਅੰਮ੍ਰਿਤਸਰ ਆ ਰਹੇ ਹੋ ਤਾਂ ਮਨਪ੍ਰੀਤ ਨੂੰ ਜ਼ਰੂਰ ਮਿਲੋ, ਜਿੱਥੇ ਤੁਹਾਨੂੰ ਰੋਟੀ, ਦਾਲ ਰਾਜਮਾ, ਵਧੀਆ ਚਾਵਲ ਮਿਲਣੇ ਨੇ, ਉੱਥੇ ਹੀ ਤੁਹਾਨੂੰ ਸੇਧ ਦਿੰਦਾ ਹੋਇਆ ਵੀ ਨਜ਼ਰ ਆਏਗਾ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ NATION POST ਨਾਲ।